ਅੱਜ ਦਾ ਜਿਹੜਾ ਵਿਸ਼ਾ ਹੈ ਨਾ, ਜਿਹੜਾ ਤੋਬਾ ਕਰੇ ਤੇ ਬਪਤਿਸਮਾ ਲਵੇ, ਉਹ ਬਚਾਇਆ ਜਾਵੇਗਾ। ਕਿਹੜਾ ਬਚਾਇਆ ਜਾਵੇਗਾ? ਜਿਹੜਾ ਤੋਬਾ ਕਰੇ। ਸਭ ਤੋਂ ਪਹਿਲੇ ਤੋਬਾ, ਬਪਤਿਸਮਾ ਬਾਅਦ ਚ ਆ। ਪਹਿਲੇ ਕੀ ਕਰੇ? ਉਹ ਤੋਬਾ ਕਰੇ, ਫੇਰ ਉਹ ਬਚਾਇਆ ਜਾਵੇਗਾ। ਓਨਾ ਚਿਰ ਬਚਾਓ ਨਹੀਂਗਾ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਜੇ ਤੁਸੀਂ ਬਚਣਾ ਚਾਹੁੰਦੇ ਹੋ ਨਾ, ਤੇ ਇੱਕ ਗੱਲ ਮੰਨ ਲਓ, ਆਪਣੇ ਭੈੜਿਆਂ ਰਾਹਾਂ ਤੋਂ ਤੋਬਾ ਕਰੋ। ਮੈਂ ਬੇਨਤੀ ਕਰਾਂਗਾ, ਇੱਕ ਵਚਨ ਮੇਰੇ ਨਾਲ ਨਾਲ ਕੱਢੀਏ। ਲੂਕਾ ਦੀ ਅੰਜੀਲ 19 ਬਾਬ ਉਹਦੀ 10 ਆਇਤ ਨੂੰ ਆਪਾਂ ਵੇਖਾਂਗੇ। ਇਸ ਵਚਨ ਤੋਂ ਆਪਾਂ ਪਹਿਲੇ ਲਵਾਂਗੇ। ਬੜੇ ਧਿਆਨ ਦੇ ਨਾਲ ਸੁਣੀਏ। ਇਸ ਵਚਨ ਨੂੰ ਸੁਣ ਲਓਗੇ, ਤੁਹਾਡਾ ਬਚਾਓ ਹੋ ਜਾਏਗਾ। ਅਗਰ ਤੁਸੀਂ ਬਚਣਾ ਚਾਹੁੰਦੇ ਹੋ, ਜੇਕਰ ਤੁਸੀਂ ਸਵਰਗ ਦੇ ਵਿੱਚ ਜਾਣਾ ਚਾਹੁੰਦੇ ਹੋ ਨਾ, ਤੇ ਸਵਰਗ 'ਚ ਜਾਣ ਦੇ ਲਈ ਸਭ ਤੋਂ ਪਹਿਲੇ ਤੋਬਾ ਜਿਹੜੀ ਆ, ਪਹਿਲੀ ਸੀੜ੍ਹੀ ਆ, ਪਹਿਲਾ ਕਦਮ ਆ ਤੋਬਾ। ਤੋਬਾ ਤੂੰ ਕਰ ਲੈ ਬੰਦਿਆ, ਸੁੱਖ ਦੇ ਦਿਨ ਆ ਜਾਣਗੇ। ਸੁੱਖ ਦੇ ਦਿਨ ਉਸ ਦੇ ਆਉਂਦੇ ਨੇ ਜਿਹੜਾ ਆਪਣਿਆਂ ਭੈੜਿਆਂ ਰਾਹਾਂ ਤੋਂ ਮੁੜ ਆਉਂਦਾ ਤੇ ਭੈੜੇ ਰਾਹ ਛੱਡ ਦਿੰਦਾ, ਨਸ਼ਿਆਂ ਨੂੰ ਤਿਆਗ ਕੇ, ਬੀੜੀਆਂ ਨੂੰ ਤਿਆਗ ਕੇ, ਬੁੱਤ ਪ੍ਰਸਤੀ ਨੂੰ ਤਿਆਗ ਕੇ, ਬੁਰੇ ਬੁਰੇ ਕੰਮਾਂ ਨੂੰ, ਬੁਰੇ ਖਿਆਲਾਂ ਨੂੰ, ਬੁਰੀਆਂ ਸੋਚਾਂ ਨੂੰ, ਬੁਰੇ ਬੁਰੇ ਕੰਮਾਂ ਨੂੰ ਛੱਡ ਕੇ, ਸਾਰਾ ਕੁਝ ਛੱਡ ਕੇ ਫੇਰ ਯਿਸੂ ਦੇ ਵੱਲ ਆਉਂਦਾ ਆ ਨਾ, ਤੇ ਜਿਹੜਾ ਯਿਸੂ ਦੇ ਕੋਲ ਸਭ ਕੁਝ ਛੱਡ ਕੇ ਆ ਜਾਂਦਾ ਆ ਨਾ, ਉਹਦਾ ਬਚਾਓ ਹੋ ਜਾਂਦਾ ਤੇ ਉਹ ਸਵਰਗ ਵੱਲ ਦੀ ਤਿਆਰੀ ਸਵਰਗ ਵੱਲ ਆ ਜਾਂਦਾ ਹੈ, ਉਸ ਦੀ ਸਵਰਗਾਂ ਦੇ ਲਈ ਤਿਆਰੀ ਹੋ ਜਾਂਦੀ ਹੈ। ਇੱਕ ਵਾਰੀ ਬੋਲ ਦੋ ਹਾਲੇਲੂਇਆ, ਆਮੀਨ। HOLY FIRE CHURCH, ਆਮੀਨ। ਅੱਛਾ, ਬੜੇ ਧਿਆਨ ਨਾਲ ਸੁਣੀਏ। ਮਿਹਰਬਾਨੀ ਕਰਕੇ ਜਿਸ ਨੂੰ ਮਿਲ ਗਿਆ ਹੈ ਨਾ, ਉਹ ਪੜ੍ਹ ਦਿਓ। ਇੱਕ ਮਿੰਟ, ਸ਼ਾਬਾਸ਼।
ਕਿਉਂ ਜੋ ਮਨੁੱਖ ਦਾ ਪੁੱਤਰ।
ਵੇਖੋ, ਜਿਹੜਾ ਮਨੁੱਖ ਦਾ ਪੁੱਤਰ ਆ ਨਾ, ਪ੍ਰਭੂ ਯਿਸੂ ਮਸੀਹ ਜਿਹੜਾ ਪਰਮੇਸ਼ਵਰ ਦਾ ਪੁੱਤਰ ਆ, ਤੇ ਜਿਹੜਾ ਪਰਮੇਸ਼ਵਰ ਆ ਨਾ, ਉਹ ਮਨੁੱਖ ਆ, ਉਹ ਦੇਵਤਾ ਨਹੀਂ ਆ। ਇਨਸਾਨ ਨੂੰ ਪਰਮੇਸ਼ਵਰ ਨੇ ਬਣਾਇਆ, ਆਪਣੇ ਸਰੂਪ ਤੇ ਬਣਾਇਆ, ਇਸ ਕਰਕੇ ਪ੍ਰਭੂ ਯਿਸੂ ਮਸੀਹ ਨੂੰ ਮਨੁੱਖ ਦਾ ਪੁੱਤਰ ਕਿਹਾ ਜਾਂਦਾ ਹੈ। ਕੀ ਕਿਹਾ ਜਾਂਦਾ ਹੈ? ਮਨੁੱਖ ਦਾ ਪੁੱਤਰ।
ਗਵਾਚੇ ਹੋਇਆਂ ਨੂੰ ਭਾਲਣ।
ਪ੍ਰਭੂ ਯਿਸੂ ਮਸੀਹ ਸੰਸਾਰ ਦੇ ਵਿੱਚ ਆਏ ਨੇ ਨਾ, ਤੇ ਪਤਾ ਕੀ ਕਰਨ ਆਏ ਨੇ? ਪਤਾ ਕੀ ਕਰਨ ਵਾਸਤੇ ਆਏ ਨੇ? ਉਹ ਇਨਸਾਨ ਨੂੰ ਬਚਾਉਣ ਦੇ ਲਈ ਆਏ ਨੇ, ਤਾਂ ਕਿ ਉਹ ਬਚ ਜਾਏ, ਤਾਂ ਕਿ ਉਸ ਨੂੰ ਮੁਕਤੀ ਮਿਲ ਜਾਏ। ਪ੍ਰਭੂ ਯਿਸੂ ਮਸੀਹ ਜਿਹੜਾ ਮਨੁੱਖ ਦਾ ਪੁੱਤਰ ਆ ਨਾ, ਪ੍ਰਭੂ ਯਿਸੂ ਮਸੀਹ ਇਸ ਸੰਸਾਰ ਦੇ ਵਿੱਚ ਸਵਰਗ ਨੂੰ ਛੱਡ ਕੇ ਆਕਾਸ਼ ਤੋਂ ਆਏ ਨੇ। ਤੇ ਪਤਾ ਕਿਉਂ ਆਏ ਨੇ? ਕਿ ਇਨਸਾਨ ਕੀ ਹੋ ਜਾਏ? ਬਚਾਇਆ ਜਾਏ, ਬਚ ਜਾਏ ਬੁੱਤ ਪ੍ਰਸਤੀ ਤੋਂ, ਨਸ਼ਿਆਂ ਤੋਂ ਬਚ ਜਾਏ, ਬੁਰਿਆਂ ਕੰਮਾਂ ਤੋਂ ਬਚ ਜਾਏ ਤੇ ਮੇਰੇ ਵੱਲ ਮੁੜ ਆਵੇ ਤੇ ਮੇਰੇ ਨਾਲ ਸਵਰਗ 'ਚ ਚਲਿਆ ਜਾਏ। ਤੁਹਾਨੂੰ ਪਤਾ, ਹੋਰ ਕੋਈ ਨਹੀਂ ਸਵਰਗ ਦੀ ਗੱਲ ਕਰਨ ਵਾਲਾ। ਜਿੰਨੇ ਵੀ ਆਏ ਨੇ ਨਾ, ਸਵਰਗ ਦੀ ਗੱਲ ਕੋਈ ਨਹੀਂ ਕਰਦਾ। ਪ੍ਰਭੂ ਯਿਸੂ ਮਸੀਹ ਹੀ ਕਹਿੰਦਾ, ਮੈਂ ਸਵਰਗ ਦਾ ਹਾਂ। ਮੈਂ ਕਿੱਥੋਂ ਦਾ ਹਾਂ? ਸਵਰਗ ਦਾ ਹਾਂ। ਇਹਦੀ ਗਵਾਹੀ ਕੌਣ ਦਿੰਦਾ? ਪਿਤਾ ਪਰਮੇਸ਼ਵਰ। ਉਹ ਕਹਿੰਦਾ, ਮੇਰੇ ਪੁੱਤ ਦੀ ਸੁਣੋ। ਤੇ ਜਿਹੜਾ ਮੇਰੇ ਪੁੱਤ ਦੀ ਨਹੀਂ ਨਾ ਸੁਣਦਾ, ਉਹ ਮੇਰਾ ਵੀ ਕੁਝ ਲੱਗਦਾ ਤੇ ਮੇਰੀ ਵੀ ਉਹ ਸੁਣਦਾ ਸੁਣਦਾ ਨਹੀਂ ਹੈ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇੱਥੇ ਮਨੁੱਖ ਦਾ ਪੁੱਤਰ ਕੀ ਕਰਨ ਵਾਸਤੇ ਆਇਆ ਧਰਤੀ ਤੇ?
ਪੜ੍ਹ ਦੋ, ਪੜ੍ਹ ਦੋ, ਸ਼ਾਬਾਸ਼।
ਕਿਉਂ ਜੋ ਮਨੁੱਖ ਦਾ ਪੁੱਤਰ ਗਵਾਚੇ ਹੋਇਆਂ ਨੂੰ ਭਾਲਣ
ਗਵਾਚੇ ਹੋਇਆਂ ਨੂੰ ਭਾਲਣ ਦੇ ਲਈ ਆਇਆ ਜੇ ਅਤੇ ਬਚਾਉਣ ਦੇ ਲਈ ਆਇਆ।
ਅਤੇ ਬਚਾਉਣ ਆਇਆ ਹੈ।
ਜਿਹੜੇ ਗਵਾਚ ਗਏ ਨੇ, ਜਿਹੜੇ ਜਿਹੜੇ ਪਰਮੇਸ਼ੁਰ ਨੂੰ ਛੱਡ ਕੇ ਕੁਰਾਹੇ ਪੈ ਗਏ ਨੇ, ਜਿਨ੍ਹਾਂ ਜਿਨ੍ਹਾਂ ਨੇ ਬੁੱਤ ਪ੍ਰਸਤੀ ਨੂੰ ਚੁਣਿਆ, ਦਿਉਤਿਆਂ ਨੂੰ ਚੁਣਿਆ, ਦਾਤੀਆਂ ਨੂੰ ਚੁਣਿਆ, ਬੁਰੇ ਬੁਰੇ ਕੰਮਾਂ ਨੂੰ ਚੁਣਿਆ, ਨਸ਼ਿਆਂ ਨੂੰ ਚੁਣਿਆ, ਬੁਰੇ ਧੰਦਿਆਂ ਨੂੰ ਚੁਣਿਆ ਔਰ ਬੁਰੀ ਤਰ੍ਹਾਂ ਦੀ ਭਗਤੀ ਨੂੰ ਚੁਣਿਆ, ਤੇ ਯਿਸੂ ਮਸੀਹ ਉਹਨਾਂ ਨੂੰ ਲੱਭਦਾ ਆ ਤੇ ਲੱਭਦਾ ਆਪ ਆਪਣੇ ਦਾਸਾਂ ਨੂੰ ਭੇਜਦਾ ਆਪਣਾ ਵਚਨ ਘੱਲ ਕੇ, ਤਾਂ ਕਿ ਇਹ ਕੀ ਹੋ ਜਾਣ, ਚੰਗੇ ਹੋ ਜਾਣ ਤੇ ਆਉਣ ਵਾਲੀ ਤਬਾਹੀ ਜਿਹੜੀ ਆ ਨਾ, ਨਰਕ ਦੀ ਅੱਗ, ਉਸ ਅੱਗ ਦੇ ਭਿਆਨਕ ਟੋਏ ਦੇ ਵਿੱਚੋਂ ਨਿਕਲ ਆਉਣ। ਇੱਕ ਵਾਰੀ ਬੋਲ ਦੋ ਆਮੀਨ। ਉੱਚੀ ਆਵਾਜ਼ ਨਾਲ ਬੋਲੋ ਆਮੀਨ, ਹਾਲੇਲੂਇਆ। ਅੱਛਾ, ਹੁਣ ਦੂਸਰਾ ਵਚਨ ਕੀ ਕਹਿੰਦਾ ਸਾਨੂੰ?
ਜਦ ਉਹ ਇਹ ਗੱਲਾਂ ਸੁਣਦੇ ਸਨ,
ਜਦ ਉਹ ਗੱਲਾਂ ਸੁਣਦੇ ਹਨ,
ਉਸ ਨੇ ਹੋਰ ਇੱਕ ਦ੍ਰਿਸ਼ਟਾਂਤ ਦਿੱਤਾ।
ਅੱਛਾ ਚਲੋ ਆਪਾਂ ਹੁਣ ਇੱਧਰ ਨਹੀਂ ਜਾਵਾਂਗੇ। ਅੱਜ ਆਪਾਂ ਨਾ ਜਿਹੜਾ ਵਿਸ਼ਾ ਹੈ ਨਾ ਤੋਬਾ ਤੇ ਆ। ਮਰਕਸ ਦੀ ਅੰਜੀਲ 16 ਦੀ 16 ਵਿੱਚ ਕੀ ਲਿਖਿਆ, ਮਿਹਰਬਾਨੀ ਕਰਕੇ ਪੜ੍ਹ ਦਿਓ ਜਿਹਨੂੰ ਮਿਲ ਗਿਆ ਜਲਦੀ ਜਲਦੀ। ਫਿਰ ਰੋਮੀਆਂ 10 ਦੀ।
ਜਿਹੜਾ ਨਿਹਚਾ ਕਰੇ,
ਹੁਣ ਸੁਣੋ, ਜਿਹੜਾ ਪ੍ਰਭੂ ਯਿਸੂ ਮਸੀਹ ਦੇ ਉੱਤੇ ਨਿਹਚਾ ਕਰੇ, ਕੀ ਕਰੇ ਉਹ?
ਨਿਹਚਾ,
ਉੱਚੀ ਆਵਾਜ਼ ਨਾਲ ਬੋਲ ਦਿਆ ਕਰੋ, ਪਿਛਲੇ ਬੋਲੋ, ਅੱਗੇ ਵਾਲੇ ਨਹੀਂ।
ਨਿਹਚਾ ਕਰੇ
ਕੀ ਕਰੇ? ਜਿਹੜਾ ਪ੍ਰਭੂ ਯਿਸੂ ਦੇ ਉੱਤੇ ਨਿਹਚਾ ਕਰੇ ਅਤੇ ਫੇਰ ਬਪਤਿਸਮਾ ਲਵੇ, ਉਹ ਬਚਾਇਆ ਜਾਵੇਗਾ।
ਅਤੇ ਬਪਤਿਸਮਾ ਲਵੇ, ਉਹ ਬਚਾਇਆ ਜਾਵੇਗਾ।
ਓਨਾ ਚਿਰ ਉਹਦਾ ਬਚਾਓ ਨਹੀਂ ਹੈ। ਸਭ ਤੋਂ ਪਹਿਲੇ ਕੀ ਕਰੇ? ਪ੍ਰਭੂ ਯਿਸੂ ਤੇ ਨਿਹਚਾ। ਨਿਹਚਾ ਬਾਝੋਂ ਪ੍ਰਭੂ ਨੂੰ ਭਾਉਣਾ ਅਣਹੋਣਾ ਹੈ, ਓਨਾ ਚਿਰ ਕੋਈ ਫਾਇਦਾ ਨਹੀਂ ਹੈ। ਪਹਿਲੇ ਸਾਨੂੰ ਨਿਹਚਾ ਕਰਕੇ ਫਿਰ ਅਸੀਂ ਤੋਬਾ ਵੱਲ ਮੁੜਨਾ। ਨਿਹਚਾ ਕਰਨੀ ਤੇ ਤੋਬਾ ਕਰ ਲੈਣੀ ਆਪਣੇ ਭੈੜਿਆਂ ਰਾਹਾਂ ਤੋਂ। ਪਹਿਲੀ ਇਨਸਾਨੀਅਤ ਨੂੰ ਛੱਡ ਦੇਣਾ, ਪਹਿਲੇ ਕੰਮਾਂ ਨੂੰ ਛੱਡ ਕੇ ਤੇ ਯਿਸੂ ਮਸੀਹ ਦੇ ਉੱਤੇ ਨਿਹਚਾ ਕਰਨੀ। ਬੋਲੋ ਹਾਲੇਲੂਇਆ। ਮੈਂ ਬਹੁਤ ਸਾਰੇ ਭੈਣ ਭਰਾ ਦੇਖੇ ਨੇ, ਕਈਆਂ ਨੇ ਤੋਬਾ ਕੀਤੀ ਆ, ਬਪਤਿਸਮਾ ਵੀ ਲਿਆ, ਪਰ ਕੰਮ ਉਹਨਾਂ ਦੇ ਉਹੀ ਨੇ, ਉਹਨਾਂ ਦੇ ਵਿੱਚ ਕੋਈ ਬਦਲਾਅ ਨਹੀਂ ਆਇਆ, ਉਹਨਾਂ ਦੀ ਜ਼ਿੰਦਗੀ 'ਚ ਅਜੇ ਤੱਕ ਬਦਲਾਅ ਨਹੀਂ ਆ। ਪ੍ਰਭੂ ਪਵਿੱਤਰ ਭੋਜ ਦੇ ਵਿੱਚ ਵੀ ਬੈਠਦੇ ਨੇ, ਉਹ ਵੀ ਲੈਂਦੇ ਨੇ, ਪਰ ਗਾਲਾਂ ਅਜੇ ਵੀ ਕੱਢਦੇ ਨੇ, ਬੁਰੇ ਕੰਮ ਅਜੇ ਵੀ ਉਹ ਕਰਦੇ ਨੇ, ਅਜੇ ਵੀ ਚੋਰੀ ਵੱਲ ਭੱਜਦੇ ਨੇ, ਅਜੇ ਵੀ ਬੁੱਤ ਪ੍ਰਸਤੀ ਵੱਲ ਭੱਜ ਜਾਂਦੇ ਨੇ, ਪਰ ਮਹੀਨੇ ਬਾਅਦ ਚਿੱਟਾ ਸੂਟ ਪਾ ਕੇ ਆ ਜਾਂਦੇ ਨੇ ਤੇ ਕਹਿਣਗੇ ਵੀ ਇਹ ਦੇ ਦਿਓ ਜੀ ਬਾਪੂ, ਸਾਨੂੰ ਵੀ ਪ੍ਰਭੂ ਭੋਜ, ਪਵਿੱਤਰ ਭੋਜ, ਅਸੀਂ ਵੀ ਕੀ ਹੋ ਜਾਈਏ, ਪਵਿੱਤਰ ਹੋ ਜਾਈਏ। ਮੇਰੀਓ ਪਿਆਰਿਓ, ਪਿਆਰਿਓ ਭੈਣੋ, ਹੁਣ ਪੈਂਟ ਕੋਟ ਨਵਾਂ ਪਾਇਆ ਹੋਵੇ ਤੇ ਬਨੈਣ ਥੱਲੇ ਸੜੀ ਜਿਹੀ ਪਾਈ ਹੋਵੇ, ਹਨਾ? ਤੇ ਜਦੋਂ ਬਨੈਣ ਸੜੀ ਜਿਹੀ ਪਾਈ ਹੋਵੇ ਤੇ ਆ ਕੇ ਅਸੀਂ ਪ੍ਰਭੂ ਯਿਸੂ ਨੂੰ ਜਾਂ ਪਾਸਟਰਾਣੀ ਨੂੰ ਜੱਫੀ ਪਾਈਏ ਤੇ ਕੀ ਕਹੇਗੀ ਪਾਸਟਰਾਣੀ? ਹੈਂ? ਲੈ, ਬਾਹਰੋਂ ਤੇ ਬੜੀ ਲਿਸਕੀ ਫਿਸਕੀ ਆ, ਤੇ ਕਿਤੇ ਇਹਦੇ ਤੇ ਮੈਂ ਕਿਤੇ ਉਹਦੇ ਪਾਸਟਰ ਨੂੰ ਦੱਸਣੀ, ਪਾਸਟਰ ਜੀ, ਮੈਂ ਤੇ ਕਿਤੇ ਨਾ ਬਣੂ ਦੇ ਪਾਪਾ, ਮੈਂ ਉਹਦੇ ਨਾਲ ਗਲੇ ਕੀ ਮਿਲੀ, ਕਿਤੇ ਬਦਬੂ ਆਵੇ। ਕਹਿਰਾਂ ਦੀ ਕਿਤੇ ਉਹਦੇ ਕੋਲੋਂ ਬਦਬੂ ਆਉਂਦੀ ਆ। ਤੇ ਜਿਨ੍ਹਾਂ ਦੇ ਕੋਲ ਬਦਬੂ ਹੁੰਦੀ ਆ ਨਾ, ਉਹਨਾਂ ਨੂੰ ਕੋਈ ਨਹੀਂ ਗਲੇ ਮਿਲਦਾ, ਉਹਨਾਂ ਦੇ ਲਾਗੇ ਨਹੀਂ ਕੋਈ ਵੀ ਲੱਗਦਾ। ਮੇਰੀਓ ਪਿਆਰਿਓ, ਪਿਆਰਿਓ ਭੈਣੋ, ਯਿਸੂ ਮਸੀਹ ਤੁਹਾਡੇ ਲਾਗੇ, ਯਿਸੂ ਮਸੀਹ ਤੁਹਾਨੂੰ ਨਾਲ ਉਦੋਂ ਲੈ ਕੇ ਜਾਏਗਾ ਜਦੋਂ ਤੁਹਾਡੇ ਵਿੱਚੋਂ ਬਦਬੂ ਖਤਮ ਹੋ ਜਾਏਗੀ, ਕਿਉਂਕਿ ਪ੍ਰਭੂ ਨੇ ਤੁਹਾਨੂੰ ਪਵਿੱਤਰਤਾਈ ਦੇ ਬਸਤਰ ਪਹਿਨਾਏ ਨੇ। ਤੇ ਪ੍ਰਭੂ ਯਿਸੂ ਮਸੀਹ ਇਹ ਵੀ ਕਹਿੰਦਾ, ਉਹਨਾਂ ਦਾ ਵਿਛਾਉਣਾ ਜਿਹੜਾ ਵਾ ਨਾ, ਉਹ ਬੇਦਾਗਾ ਹੋਵੇ, ਉਹਦੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਦਾਗ ਨਾ ਲੱਗਾ ਹੋਵੇ। ਪ੍ਰਭੂ ਨਹੀਂ ਚਾਹੁੰਦਾ ਕਿ ਮੇਰੀ ਬੇਟੀ ਦੇ ਉੱਤੇ ਕੋਈ ਦਾਗ ਹੋਵੇ, ਮੇਰੇ ਪੁੱਤਰ ਦੇ ਉੱਤੇ ਕੋਈ ਦਾਗ ਹੋਵੇ। ਪ੍ਰਭੂ ਤੇ ਤੁਹਾਨੂੰ ਪ੍ਰਤਾਪਵਾਨ ਕਲੀਸਿਆ ਚਾਹੁੰਦਾ ਹੈ। ਪ੍ਰਭੂ ਕਿਹੋ ਜਿਹੀ ਕਲੀਸਿਆ ਚਾਹੁੰਦਾ? ਪ੍ਰਤਾਪਵਾਨ। ਇਹਨਾਂ ਦੇ ਵਿੱਚ ਪ੍ਰਤਾਪ ਹੋਣਾ ਚਾਹੀਦਾ, ਇਹਨਾਂ ਦੇ ਵਿੱਚ ਸਮਰਥ ਹੋਣੀ ਚਾਹੀਦੀ ਆ। ਬੋਲ ਦੋ, ਉੱਚੀ ਆਵਾਜ਼ ਨਾਲ ਬੋਲੋ। ਇੱਕ ਵਾਰੀ ਨਾ ਕਿਸੇ ਨੇ ਡਰਾਈਵਰ ਰੱਖ ਲਿਆ, ਡਰਾਈਵਰ ਰੱਖ ਲਿਆ ਤੇ ਗੱਡੀ ਉਹਦੀ ਨਵੀਂ, ਗੱਡੀ ਦੇ ਵਿੱਚ ਵਧੀਆ ਪਰਫਿਊਮ ਪਾਇਆ ਹੋਇਆ ਤੇ ਡਰਾਈਵਰ ਨੂੰ ਕਹਿੰਦਾ, ਹਾਂ ਭਈ ਚੱਲ ਬਈ ਚੱਲੀਏ ਆਪਾਂ। ਜਦੋਂ ਕਿਲੋ ਕੁ ਮੀਟਰ ਤੇ ਗਏ ਨਾ, ਤੇ ਡਰਾਈਵਰ ਨੂੰ ਕਹਿੰਦੇ, ਯਾਰ ਬਦਬੂ ਕਿੱਥੋਂ ਆਉਂਦੀ ਐ ਇੰਨੀ ਬਦਬੂ, ਇੱਥੇ ਬੈਠਾ ਨਹੀਂ ਜਾਣ ਡਿਆ, ਹੈਂ? ਸ਼ੀਸ਼ੇ ਖੋਲ੍ਹ ਦੇ। ਉਹਨੇ ਸ਼ੀਸ਼ੇ ਖੋਲ੍ਹੇ, ਬਦਬੂ ਫਿਰ ਵੀ ਨਾ ਹਟੀ, ਹੈਂ? ਡਰਾਈਵਰ ਨੂੰ ਕਿਹਾ ਵੀ ਬਾਹਰ ਆ।
ਭਈ ਤੂੰ ਕੀ ਖਾਧਾ, ਕੀ ਗੱਲ ਆ? ਉਹਨੇ ਜਦੋਂ ਉਹਦੇ ਪੈਰਾਂ ਵੱਲ ਵੇਖਿਆ ਨਾ, ਤੇ ਉਹਦੇ ਪੈਰਾਂ ਦੇ ਵਿੱਚੋਂ ਦੀ ਜਿਹੜੀਆਂ ਜਰਾਬਾਂ ਸੀ ਨਾ, ਬੂਟ ਫਟੇ ਸੀ ਤੇ ਜਰਾਬਾਂ ਬਹੁਤ ਹੀ ਜ਼ਿਆਦਾ ਗੰਦੀਆਂ ਸੀ। ਮੇਰਾ ਖਿਆਲ ਹੈ ਵੀ 2003 ਦੀਆਂ ਹੀ ਕਿਤੇ ਧੋਤੀਆਂ ਹੋਈਆਂ, ਹੁਣ ਤੇ 2024 ਚੱਲਣ ਡਿਆ। ਬੋਲੋ ਹਾਲੇਲੂਇਆ, ਹਨਾ? ਉਹ ਬਹੂ ਕਹਿੰਦਾ ਵੀ ਭਾਈ ਉਹ ਉੱਥੇ ਸਾਹਮਣੇ ਦੁਕਾਨ ਤੇ ਰੋਕ, ਉੱਥੋਂ ਤੇਰੇ ਲਈ ਬੂਟ ਲੈ ਕੇ ਦੇਣਾ। ਮੇਰੀ ਭੈਣ, ਮੇਰੀ ਬੇਨਤੀ ਆ, ਇਹਨੂੰ ਨਾ ਇਹ ਕੁਰਸੀ ਚੁੱਕ ਕੇ ਨਾ ਪੱਖੇ ਥੱਲੇ ਲੈ ਕੇ ਖਲੋ ਜਾਣਾ, ਕੁਰਸੀ ਤੇ ਬੈਠ ਜਾ, ਬੜੀ ਮਿਹਰਬਾਨੀ ਹੋਵੇਗੀ। ਕੋਈ ਗੱਲ ਨਹੀਂ, ਬੱਚੇ ਆ, ਕੋਈ ਗੱਲ ਨਹੀਂ ਮੇਰੀ ਭੈਣ ਜੀ, ਕੋਈ ਗੱਲ ਨਹੀਂ, ਖੁਦਾ ਤੈਨੂੰ ਬੜੀ ਬਰਕਤ ਹੈ। ਜਿਹੜਾ ਬੱਚਾ ਰੋਂਦਾ ਨਾ, ਕੁਰਸੀ ਤੇ ਬੜੇ ਆਰਾਮ ਨਾਲ ਬੈਠ ਜਾਓ, ਲੈ ਕੇ ਪੱਖੇ ਜਿਹੜੇ ਮਰਜ਼ੀ ਪੱਖੇ ਥੱਲੇ ਹੋ ਜਾਓ। ਹਾਂ, ਬੜੇ ਧਿਆਨ ਨਾਲ ਸੁਣੀਏ। ਦੁਕਾਨ ਤੇ ਲੈ ਗਿਆ ਬਾਊ ਜੀ, ਨਵੇਂ ਉਹਨੂੰ ਬੂਟ ਲੈ ਕੇ ਦਿੱਤੇ, ਸਗੋਂ ਬੂਟਾਂ ਦੇ ਨਾਲ ਉਹਨੇ ਨਵਾਂ ਸੂਟ ਵੀ ਲੈ ਕੇ ਦਿੱਤਾ। ਤੇ ਡਰਾਈਵਰ ਸਾਹਿਬ ਨੇ ਕੀ ਕੀਤਾ, ਜਿਹੜੇ ਪੁਰਾਣੇ ਬੂਟ ਸੀ, ਪੁਰਾਣੀਆਂ ਜਰਾਬਾਂ ਉਹਨੇ ਆਪਣੀ ਸੀਟ ਦੇ ਥੱਲੇ ਰੱਖ ਲਈਆਂ। ਹੁਣ ਬਾਊ ਜੀ ਨੇ ਸੋਚਿਆ ਭਈ ਹੁਣ ਤੇ ਬਦਬੂ ਆਉਣੀ ਨਹੀਂ, ਕਿਉਂਕਿ ਮੈਂ ਬੂਟ ਲੈਤੇ ਨੇ ਨਵੇਂ, ਜਰਾਬਾਂ ਵੀ ਨਵੀਆਂ ਲੈਤੀਆਂ ਨੇ। ਤੇ ਜਦੋਂ ਥੋੜਾ ਗੱਡੀ ਚਲਾਈ ਨਾ 5 ਕੁ ਮਿੰਟ ਹੀ, ਤੇ ਪਹਿਲੇ ਨਾਲੋਂ ਵੀ ਜ਼ਿਆਦਾ ਬਦਬੂ ਆਉਣ ਲੱਗ ਪਈ, ਪਹਿਲੇ ਨਾਲੋਂ ਵੀ ਜ਼ਿਆਦਾ ਬਦਬੂ ਆਉਣ ਲੱਗ ਪਈ। ਉਹ ਕਹਿੰਦਾ ਯਾਰ ਹੁਣ ਕੀ ਗੱਲ ਹੈ, ਹੁਣ ਤੇ ਪਹਿਲੇ ਨਾਲੋਂ ਵੀ ਜ਼ਿਆਦਾ ਬਦਬੂ ਆਉਣ ਲੱਗ ਪਈ ਆ, ਕੀ ਗੱਲ ਹੈ? ਉਹਨੇ ਕਿਹਾ ਗੱਡੀ ਰੋਕ ਦੇ ਭਾਈ। ਜਦੋਂ ਗੱਡੀ ਰੋਕੀ ਤੇ ਉਹਨੇ ਉਹਦੀ ਡਰਾਈਵਰ ਵਾਲੀ ਸੀਟ ਤੇ ਝਾਤੀ ਮਾਰੀ ਤੇ ਪੁਰਾਣੀਆਂ ਜਰਾਬਾਂ ਤੇ ਪੁਰਾਣੇ ਬੂਟ ਫੇਰ ਸੀਟ ਦੇ ਥੱਲੇ। ਬੋਲੋ ਹਾਲੇਲੂਇਆ, ਹਨਾ? ਪੁਰਾਣੇ ਬੂਟ ਕਿੱਥੇ ਰੱਖ ਲਏ ਉਹਨੇ ਲਾਹ ਕੇ? ਉਹਨੂੰ ਕੀ ਕਰਨਾ ਚਾਹੀਦਾ ਸੀਗਾ? ਬੂਟਾਂ ਨੂੰ ਸੁੱਟ ਦੇਣਾ ਚਾਹੀਦਾ ਸੀ। ਉਹਨਾਂ ਜਰਾਬਾਂ ਨੂੰ ਉੱਥੇ ਸੁੱਟ ਕੇ ਤੇ ਨਵੇਂ ਬੂਟ ਪਾ ਕੇ, ਨਵੀਆਂ ਜਰਾਬਾਂ ਪਾ ਕੇ ਤੇ ਗੱਡੀ ਦੇ ਵਿੱਚ ਬੈਠ ਜਾਣਾ ਸੀ। ਇਸੇ ਤਰ੍ਹਾਂ ਅੱਜ ਵੀ ਬਹੁਤ ਸਾਰੇ ਭੈਣ ਭਰਾ ਨੇ ਸਾਡੇ, ਹੈ ਤੇ ਯਿਸੂ ਦੇ ਨੇ, ਕੀਤੀ ਤੇ ਉਹਨਾਂ ਨੇ ਤੋਬਾ ਹੈ, ਲਿਆ ਬਪਤਿਸਮਾ ਹੈ, ਹਰ ਐਤਵਾਰ ਦੇ ਐਤਵਾਰ ਬੰਦਗੀ ਤੇ ਆਉਂਦੇ ਨੇ, ਪਰ ਪੁਰਾਣੀਆਂ ਜਰਾਬਾਂ ਹੀ ਪਾ ਕੇ ਆਉਂਦੇ ਨੇ। ਪਾਸਟਰ ਜੀ ਨੇ ਪ੍ਰਭੂ ਯਿਸੂ ਮਸੀਹ ਦੇ ਕੋਲੋਂ ਨਵੀਆਂ ਦਵਾਈਆਂ ਹੋਈਆਂ ਨੇ, ਨਵੇਂ ਬੂਟ ਦਿਲਾਏ ਹੋਏ ਨੇ, ਤਿਆਰੀ ਵਾਲੀ ਜੁੱਤੀ ਉਹਨਾਂ ਨੂੰ ਦਿੱਤੀ ਹੋਈ ਆ, ਪਰ ਅਜੇ ਤੱਕ ਵੀ ਉਹਨਾਂ ਦੇ ਕੋਲੋਂ ਬਦਬੂ ਜਾਂਦੀ ਨਹੀਂ ਹੈ। ਅਜੇ ਵੀ ਉਹਨਾਂ ਦੀ ਜ਼ਿੰਦਗੀ 'ਚ ਸ਼ੈਤਾਨ ਉਹਨਾਂ ਦੀ